ਮੁਹਾਲੀ ਜ਼ਿਲ੍ਹੇ ਦੀ ਆਬਾਦੀ ਦਾ ਕਹਿੰਦੇ ਅੰਦਾਜ਼ਾ ਇਸੇ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਸਿਰਫ ਸੱਠ ਦਿਨਾਂ ਦੇ ਵਿੱਚ ਹੀ ਮੁਹਾਲੀ ਜ਼ਿਲ੍ਹੇ ਦੇ ਵਿੱਚ ਸੱਠ ਦਿਨਾਂ ਦੇ ਵਿੱਚ ਹੀ ਵੋਟਰਾਂ ਦੀ ਗਿਣਤੀ 'ਚ ਸਾਢੇ ਮਤਲਬ ਜ਼ੀਰੋ ਪੁਆਇੰਟ ਪੰਜਾਹ ਫੀਸਦੀ, ਅੱਧਾ ਫੀਸਦੀ ਤੋਂ ਜ਼ਿਆਦਾ ਵਾਧਾ ਹੋ ਗਿਆ ਸਿਰਫ ਸੱਠ ਦਿਨਾਂ ਦੇ ਅੰਦਰ। ਚਾਕਲੇਟ ਤੋਂ ਲੈ ਕੇ ਬਿਸਕੁਟ ਦੇ ਪੈਕਟ ਤੋਂ ਲੈ ਕੇ ਚਿਪਸ ਤੋਂ ਹੁੰਦਿਆਂ ਹੋਇਆਂ ਉਹ ਤੁਹਾਡਾ ਟੁੱਥਪੇਸਟ ਜਿਹਨੂੰ ਆਪਾਂ ਕਹਿੰਦੇ ਆ, ਹੈ ਨਾ, ਪੇਸਟ ਬਰਸ਼ ਕਰਨ ਦੇ ਲਈ, ਉਹਦੇ ਤੱਕ ਦੇ ਉੱਤੇ ਕਹਿੰਦੇ ਡੇਟ ਲੱਭਣਾ ਇੱਕ ਜੰਗ ਜਿੱਤਣ ਬਰਾਬਰ। ਐਕਸਪਾਇਰੀ ਡੇਟ ਤੁਸੀਂ ਆਸਾਨੀ ਨਾਲ ਲੱਭ ਨਹੀਂ ਸਕਦੇ। ਨਵੀਂ ਪਨੀਰੀ ਦੇ ਵਿੱਚ ਜਾਂ ਸਾਡੀ ਪੀੜ੍ਹੀ ਵਾਲੇ ਲੋਕ ਵੀ ਜਿਹੜੇ ਅੱਜ ਕੱਲ੍ਹ ਮੋਬਾਈਲ ਦੇ ਸ਼ਿਕਾਰ ਹੋ ਗਏ ਨੇ, ਉਹ ਘੰਟਿਆਂ ਬੱਧੀ ਮੋਬਾਈਲ ਲੈ ਕੇ ਬਾਥਰੂਮਾਂ 'ਚ। ਨਵੀਂ ਪਨੀਰੀ ਦੇ ਵਿੱਚ ਜਾਂ ਸਾਡੀ ਪੀੜ੍ਹੀ ਵਾਲੇ ਲੋਕ ਵੀ ਜਿਹੜੇ ਅੱਜ ਕੱਲ੍ਹ ਮੋਬਾਈਲ ਦੇ ਸ਼ਿਕਾਰ ਹੋ ਗਏ ਨੇ, ਉਹ ਘੰਟਿਆਂ ਬੱਧੀ ਮੋਬਾਈਲ ਲੈ ਕੇ ਬਾਥਰੂਮਾਂ 'ਚ ਬੈਠੇ ਰਹਿੰਦੇ ਨੇ। ਤੇ ਮੈਂ ਉਹਨਾਂ ਲਈ ਇਹ ਖਬਰ ਲੈ ਕੇ ਆਇਆ ਕਿ ਡਾਕਟਰ ਕਹਿੰਦੇ ਨੇ ਕਿ ਇਹ ਵੀ ਕਾਰਨ ਬਵਾਸੀਰ ਵਰਗੀਆਂ ਜਾਂ ਹੋਰ ਗੰਭੀਰ ਬਿਮਾਰੀਆਂ ਨੂੰ ਜਨਮ ਦਿੰਦਾ। ਖਾਣ ਲੱਗਿਆਂ ਵੀ ਜੇ ਤੁਸੀਂ ਜਾਂ ਤੁਹਾਡਾ ਜਵਾਕ ਫੋਨ ਦੀ ਵਰਤੋਂ ਕਰਦਾ ਤਾਂ ਤੁਸੀਂ ਬੇਲੋੜਾ ਖਾਓਗੇ, ਵੱਧ ਖਾਓਗੇ, ਟੀਵੀ ਦੇਖਦੇ ਆ, ਫੋਨ ਚਲਾਉਂਦੇ ਆ। ਤੇ ਜੇ ਤੁਸੀਂ ਆਪਣੇ ਫੋਨ ਨੂੰ, ਟੀਵੀ ਨੂੰ, ਲੈਪਟਾਪ ਨੂੰ ਐ ਪਖਾਨੇ ਤੱਕ ਲੈ ਗਏ ਹੋ, ਫਿਰ ਭਾਈ ਤੁਸੀਂ ਨਵੀਂ ਬਿਮਾਰੀਆਂ ਨੂੰ ਜਨਮ ਦੇਣ ਦੀ ਤਿਆਰੀ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅੱਜ ਦਾ ਸ਼ੋਅ ਕੁਝ ਖਾਸ ਰਹਿਣ ਵਾਲਾ ਹੈ। ਪੰਜਾਬ ਦੇ ਵਿੱਚ ਕਿਸ ਤਰ੍ਹਾਂ ਸਾਡਾ ਸੰਤੁਲਨ ਵਿਗੜ ਰਿਹਾ ਹੈ, ਸਥਾਨਕ ਭਾਈਚਾਰਾ ਤੇ ਬਾਹਰਲੇ ਸੂਬਿਆਂ ਚੋਂ ਆਈ ਜਨਸੰਖਿਆ, ਵੱਖ-ਵੱਖ ਸੂਬਿਆਂ ਤੋਂ ਆਏ ਪੰਜਾਬ 'ਚ ਲੋਕ, ਉਹਨਾਂ ਦਾ ਸੰਤੁਲਨ ਕੀ ਪੰਜਾਬ ਦੀ ਕੱਲੀ ਭਾਈਚਾਰਕ ਤੌਰ ਦੇ ਉੱਤੇ, ਸਾਡੀ ਜੀਵਨ ਸ਼ੈਲੀ ਦੇ ਤੌਰ ਦੇ ਉੱਤੇ ਜਾਂ ਫਿਰ ਸਾਡੀ ਰਾਜਨੀਤਿਕ ਤੌਰ ਦੇ ਉੱਤੇ ਵੀ ਕੁਝ ਪ੍ਰਭਾਵਿਤ ਕਰ ਰਿਹਾ। ਜਿੱਥੇ ਇਹ ਰਿਪੋਰਟ ਬਹੁਤ ਖਾਸ ਹੈ, ਉੱਥੇ ਕੁਝ ਹੋਰ ਅਹਿਮ ਪਹਿਲੂ ਵੀ ਬੜੇ ਸਾਡੇ ਜੀਵਨ ਨਾਲ ਜੁੜੇ ਪਹਿਲੂ ਨੇ। ਅੱਜ ਕੁਝ ਖਾਸ ਖਬਰਾਂ ਨੇ। ਤੁਹਾਡੇ ਧਿਆਨ 'ਚ ਹੋਣਾ ਕਿ ਪੰਚਾਇਤੀ ਚੋਣਾਂ ਦੇ ਦੌਰਾਨ ਮੁਹਾਲੀ ਦਾ ਇੱਕ ਪਿੰਡ ਖੂਬ ਚਰਚਾ 'ਚ ਆਇਆ ਸੀ, ਜਗਤਪੁਰਾ। ਮੁਹਾਲੀ ਦੇ ਜਗਤਪੁਰਾ ਦੇ ਵਿੱਚ ਸਥਾਨਕ ਉਸ ਪਿੰਡ ਦੇ ਮੂਲ ਵਾਸੀਆਂ ਦੀ ਗਿਣਤੀ ਸੀ ਸਾਢੇ ਸੱਤ ਸੌ ਵੋਟਰਾਂ ਦੀ। ਮੂਲ ਪੰਜਾਬੀ ਵੋਟਰ ਸੀਗੇ ਸਾਢੇ ਸੱਤ ਸੌ, ਸੱਤ ਸੌ ਪੰਜਾਹ, ਪਰ ਗੈਰ ਪੰਜਾਬੀ ਜਾਂ ਪ੍ਰਵਾਸੀ ਜਿਹੜੀ ਮਜ਼ਦੂਰੀ ਲੇਬਰ ਜਿਹੜੀ ਉੱਥੇ ਰਹਿ ਰਹੀ ਸੀ, ਜਿਹੜੇ ਉੱਥੇ ਆ ਕੇ ਚਾਹੇ ਖਰੀਦ ਲਏ ਮਕਾਨ ਚਾਹੇ ਕਿਰਾਏ ਤੇ ਸੀ, ਉਹਨਾਂ ਦੀ ਵੋਟਰਾਂ ਦੀ ਗਿਣਤੀ ਸੀ ਪੈਂਹਠ ਸੌ।
ਕਿਉਂਕਿ ਉਸ ਪਿੰਡ ਦੀ ਹੱਦ ਦੇ ਵਿੱਚ ਜਿਹੜੀਆਂ ਕਲੋਨੀ ਉਸਰੀ, ਉਹ ਵੀ ਉਹਦੇ ਦਾਇਰੇ 'ਚ ਦੇ ਦਿੱਤੀ ਗਈ ਤੇ ਨਤੀਜਾ ਉਹ ਗਿਣਤੀ ਪੈਂਹਠ ਸੌ ਤੱਕ ਜਾ ਅੱਪੜੀ। ਸੋ ਇਸ ਨੂੰ ਲੈ ਕੇ ਉੱਥੇ ਰੋਸਾ ਪਨਪਿਆ ਸੀ, ਧਰਨਾ ਪ੍ਰਦਰਸ਼ਨ ਸ਼ੁਰੂ ਹੋ ਗਿਆ ਸੀ, ਪੰਚਾਇਤ ਦੇ ਇਸ ਇਲੈਕਸ਼ਨ ਨੂੰ ਅਗਾਂਹ ਪਾਉਣਾ ਪੈ ਗਿਆ ਸੀ। ਪਰ ਇਹ ਇਕੱਲਾ ਇੱਕ ਜਗਤਪੁਰੇ ਦਾ ਮਾਮਲਾ ਨਹੀਂ, ਮੈਂ ਇੱਕ ਹੋਰ ਪਹਿਲੂ ਤੁਹਾਡੇ ਧਿਆਨ ਚ ਲਿਆਉਣਾ। ਪਿੰਡ ਇਸੇ ਤਰ੍ਹਾਂ ਮਤਲਬ ਕਿ ਪਿੰਡ ਮੁੰਦੋ, ਉੱਥੇ ਦਾ ਇੱਕ ਪਹਿਲੂ ਵੀ ਸਾਹਮਣੇ ਆਇਆ ਸੀ, ਮੁੱਦੋ ਸੰਗਤੀਆਂ ਦਾ, ਇਸੇ ਖੇਤਰ ਦਾ ਪਿੰਡ ਪੈਂਦਾ। ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਵੀ ਪ੍ਰਵਾਸੀਆਂ ਦੀ ਗਿਣਤੀ ਕਹਿੰਦੇ ਜ਼ਿਆਦਾ ਵੱਧ ਗਈ ਸੀ ਤੇ ਅਜਿਹੇ ਚ ਪੰਚਾਇਤ ਦੀਆਂ ਚੋਣਾਂ ਨੂੰ ਫਿਰ ਇਹ ਫੈਸਲਾ ਲੈਣਾ ਪਿਆ ਵੀ ਕਿ ਹੈ ਨਾ ਪਿੰਡ ਛੱਡਣ ਦੇ ਹੁਕਮ ਤੱਕ ਦੇਤੇ ਸੀ ਉਹਨਾਂ ਨੇ ਕਿ ਪ੍ਰਵਾਸੀ ਇੱਥੋਂ ਬਾਹਰ ਜਾਣ ਵੀ। ਚਲੋ ਇਹੀ ਨਹੀਂ, ਤੁਹਾਨੂੰ ਇੱਕ ਹੋਰ ਪਿੰਡ ਦਾ ਜੰਡਪੁਰੇ ਦੀ ਵੀ ਘਟਨਾ ਚੇਤੇ ਹੋਣੀ। ਜੰਡਪੁਰੇ ਦਾ ਪਹਿਲੂ ਵੀ ਇੱਕ ਵਾਰ ਚਰਚਾ 'ਚ ਆਇਆ ਸੀਗਾ ਕਿ ਪਿੰਡ ਜੰਡਪੁਰੇ ਦੇ ਵਿੱਚ ਬਕਾਇਦਾ ਤੌਰ ਤੇ ਖੰਭਿਆਂ ਤੇ, ਬੋਰਡਾਂ ਤੇ, ਕੰਧਾਂ ਤੇ ਪੋਸਟਰ ਲਾਏ ਸੀ ਪੰਚਾਇਤ ਨੇ ਕਿ ਵੀ ਜਿਹੜੇ ਵੀ ਪ੍ਰਵਾਸੀ ਇੱਥੇ ਰਹਿੰਦੇ ਨੇ ਉਹ ਆਪਣੇ ਕੱਪੜੇ ਢੰਗ ਨਾਲ ਪਾ ਕੇ ਰੱਖਣ ਤੇ ਰਾਤ ਨੂੰ ਦਸ ਵਜੇ ਤੋਂ ਬਾਅਦ ਉਹ ਬਾਹਰ ਨਹੀਂ ਘੁੰਮ ਸਕਦੇ, ਉਹਨਾਂ ਨੂੰ ਇਜਾਜ਼ਤ ਨਹੀਂ ਹੋਊਗੀ ਕਿ ਪਿੰਡ 'ਚ, ਕਿਉਂਕਿ ਕਈ ਤਰ੍ਹਾਂ ਦੀਆਂ ਬਦਸਲੂਕੀ ਵਾਲੀਆਂ ਘਟਨਾਵਾਂ ਜਾਂ ਅਜਿਹੇ ਕੱਪੜੇ ਲੀੜੇ ਜੇ ਉਹ ਬਹੁਤ ਕੁਝ ਸਾਹਮਣੇ ਆਇਆ ਸੀ। ਸੋ ਨਾ ਹੀ ਉਹ ਗੰਦਗੀ ਫੈਲਾ ਸਕਦੇ ਨੇ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਸੋ ਇਹ ਜਿਹੜਾ ਪਹਿਲੂ ਹੈ, ਕੀ ਇਹ ਪੂਰੇ ਪੰਜਾਬ ਦਾ ਪਹਿਲੂ ਹੈ ਜਾਂ ਖਾਸ ਕਰਕੇ ਚੰਡੀਗੜ੍ਹ ਦੇ ਆਲੇ ਦੁਆਲੇ ਵਾਲੇ ਖੇਤਰਾਂ ਦਾ ਜ਼ਿਆਦਾ ਗੰਭੀਰ ਪਹਿਲੂ ਹੈ? ਵੈਸੇ ਲੁਧਿਆਣੇ ਦਾ ਵੀ ਆਪਣਾ ਇੱਕ ਪਹਿਲੂ ਹੋਊਗਾ, ਪਰ ਮੈਂ ਅੱਜ ਜਿਸ ਆਧਾਰ ਤੇ ਇਹਨਾਂ ਨੂੰ ਛੂੰਹਦਿਆਂ ਹੋਇਆਂ ਗੱਲ ਕਰਨ ਲੱਗਿਆ ਉਹ ਇਹ ਹੈ ਜਨਾਬ ਕਿ ਪਿਛਲੇ ਦਸ ਕੁ ਸਾਲਾਂ ਦੇ ਵਿੱਚ, ਦਸ ਬਾਰਾਂ ਸਾਲਾਂ ਦੇ ਵਿੱਚ ਜੇ ਆਪਾਂ ਕੁੱਲ ਵੀ ਆਪਾਂ ਲਾ ਲਈਏ ਕਿ ਦੋ ਹਜ਼ਾਰ ਬਾਰਾਂ ਤੋਂ ਮੈਂ ਲਾਵਾਂ ਤੇ ਅੱਜ ਇਹ ਜਨਵਰੀ ਮਹੀਨੇ ਤੱਕ ਦੇ ਹਿਸਾਬ ਨਾਲ ਲਾਵਾਂ ਤਾਂ ਤੇਰਾਂ ਕੁ ਸਾਲ ਦਾ ਵਕਫਾ ਬਣਦਾ। ਇਹਨਾਂ ਬਾਰਾਂ ਤੇਰਾਂ ਸਾਲਾਂ ਦੇ ਵਿੱਚ ਪੂਰੇ ਪੰਜਾਬ 'ਚ ਵੀਹ ਪਰਸੈਂਟ ਦੇ ਕਰੀਬ ਵੋਟ ਵਧੀ ਹੈ। ਉਹ 'ਚ ਸਾਡੀ ਵੀ ਵਧੀ ਹੈ ਤੇ ਜਿਹੜੇ ਬਾਹਰੋਂ ਆਏ ਉਹਨਾਂ ਦੀ ਵੀ ਗਿਣਤੀ ਸ਼ਾਮਲ ਹੈ। ਪਰ ਸਾਡਾ ਤਾਂ ਸੰਤੁਲਨ ਉਨਾ ਕੁ ਰਹਿ ਰਿਹਾ ਕਿ ਅਸੀਂ ਉਹਦੇ ਨਾਲੋਂ ਵੱਧ ਤਾਂ ਵਿਦੇਸ਼ ਨੂੰ ਜਾ ਰਹੇ ਹਾਂ। ਸੋ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਤੇਰਾਂ ਸਾਲਾਂ 'ਚ ਵੀਹ ਪਰਸੈਂਟ ਵੋਟ ਵੱਧ ਰਹੀ ਹੈ, ਕੱਲੇ ਮੋਹਾਲੀ ਜ਼ਿਲ੍ਹੇ 'ਚ ਪਚਵੰਜਾ ਪਰਸੈਂਟ ਵੋਟ ਵੱਧ ਰਹੀ ਹੈ। ਹੁਣ ਇਹਦਾ ਕਾਰਨ ਤੁਸੀਂ ਆ ਪਹਿਲੀਆਂ ਤਿੰਨ ਖਬਰਾਂ ਤੋਂ ਸਮਝੇ ਗਏ ਹੋ ਕਿ ਮੈਂ ਕਿਸ ਨੁਕਤੇ ਨੂੰ ਛੂਹਣ ਜਾ ਰਿਹਾ। ਮੋਹਾਲੀ ਦੇ ਤਿੰਨ ਖੇਤਰ ਨੇ ਮੋਹਾਲੀ ਜ਼ਿਲ੍ਹੇ 'ਚ। ਜੇਕਰ ਮੈਂ ਵਿਧਾਨ ਸਭਾ ਸੀਟਾਂ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਡੇਰਾਬੱਸੀ, ਖਰੜ ਤੇ ਮੋਹਾਲੀ। ਸਭ ਤੋਂ ਵੱਧ ਗਿਣਤੀ ਵੋਟਰਾਂ ਦੀ ਜੇ ਕਿਤੇ ਵਧੀ ਹੈ ਤਾਂ ਉਹ ਡੇਰਾਬੱਸੀ 'ਚ ਹੈ ਤੇ ਖਰੜ ਵੀ ਉਹਦੇ ਬਰਾਬਰ ਹੈ ਤੇ ਉਹ ਤੋਂ ਬਾਅਦ ਫਿਰ ਮੋਹਾਲੀ ਹੈ। ਪਿਛਲੇ ਤੇਰਾਂ ਸਾਲਾਂ 'ਚ ਇਹਨਾਂ ਤਿੰਨਾਂ ਹੀ ਵਿਧਾਨ ਸਭਾ ਹਲਕਿਆਂ 'ਚ ਮੋਹਾਲੀ ਦੇ 'ਚ ਔਸਤਨ ਐਵਰੇਜ ਜਿਹੜੀ ਕੁੱਲ ਹੈ ਤਿੰਨੇ ਹਲਕਿਆਂ ਦੀ ਮਿਲਾ ਕੇ ਉਹ ਪਚਵੰਜਾ ਪਰਸੈਂਟ ਵੋਟ ਹੈ ਜਿਹੜੀ ਵਾਧਾ ਹੋਇਆ, ਪਰ ਕੱਲੀ ਡੇਰਾਬੱਸੀ 'ਚ ਅਠਾਹਠ ਪਰਸੈਂਟ ਵੋਟ ਵਧੀ ਹੈ ਤੇ ਇਹ ਤੋਂ ਬਾਅਦ ਖਰੜ 'ਚ ਤਰੇਹਠ ਪਰਸੈਂਟ ਵੋਟ ਵਧੀ ਹੈ ਤੇ ਮੋਹਾਲੀ ਹੈ ਜਿੱਥੇ ਬੱਤੀ ਪਰਸੈਂਟ ਵੋਟ ਵਧੀ ਹੈ, ਤਾਂ ਇਹ ਐਵਰੇਜ ਪਚਵੰਜਾ ਤੇ ਆਈ ਹੈ।
ਸੋ ਅਠਾਹਠ ਪਰਸੈਂਟ ਵੋਟ ਤੇ ਤਰੇਹਠ ਪਰਸੈਂਟ ਵੋਟ, ਤੇ ਮੋਹਾਲੀ 'ਚ ਵੀ ਘੱਟ ਨਹੀਂ, ਬੱਤੀ ਪਰਸੈਂਟ। ਪੰਜਾਬ ਦੀ ਐਵਰੇਜ ਵੀਹ ਪਰਸੈਂਟ ਨਾਲੋਂ ਵੱਧ ਹੈ। ਹੁਣ ਇਹਦੇ ਕਾਰਨ ਸਮਝਣ ਦੀ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਇਹ ਪਹਿਲੂ ਕੀ ਨੇ ਜਿਹੜੇ ਪਹਿਲੂ ਸਾਹਮਣੇ ਆ ਰਹੇ ਆ, ਬੜੇ ਹੈਰਾਨ ਕਰਨ ਵਾਲੇ ਆ ਜਨਾਬ ਤੁਹਾਨੂੰ। ਜੇਕਰ ਮੈਂ ਗੱਲ ਕਰਾਂ, ਕਹਿੰਦੇ ਜੀ ਸਾਲ ਵੀਹ ਸੌ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਵੋਟਰਾਂ ਦੀ ਸੰਖਿਆ ਕਰੀਬ ਕਰੀਬ ਇੱਕ ਬਰਾਬਰ ਸੀ ਇਹਨਾਂ ਤਿੰਨਾਂ ਸੀਟਾਂ ਤੇ, ਡੇਰਾਬੱਸੀ 'ਚ ਵੀ, ਖਰੜ 'ਚ ਵੀ, ਮੋਹਾਲੀ 'ਚ ਵੀ। ਮੋਹਾਲੀ ਦੇ ਜ਼ਿਲ੍ਹੇ ਦੇ ਅੰਦਰ ਪੈਂਦੀਆਂ ਤਿੰਨੇ ਵਿਧਾਨ ਸਭਾ ਸੀਟਾਂ 'ਚ ਦੋ ਹਜ਼ਾਰ ਬਾਰਾਂ ਦੀ ਵਿਧਾਨ ਸਭਾ ਸਣੇ ਸਮੇਂ ਮਤਲਬ ਲਗਭਗ ਇੱਕ ਬਰਾਬਰ ਸੀਗੀਆਂ ਵੋਟਾਂ, ਨੇੜੇ ਤੇੜੇ ਸੀਗੀਆਂ। ਤੇ ਮੋਹਾਲੀ ਦੀ ਆਬਾਦੀ ਕਹਿੰਦੇ ਜੀ ਉਸ ਸਮੇਂ ਮੋਹਾਲੀ ਦੀ ਆਬਾਦੀ ਇੱਕ ਪੁਆਇੰਟ ਸੱਤਰ ਲੱਖ, ਖਰੜ ਦੀ ਆਬਾਦੀ ਇੱਕ ਪੁਆਇੰਟ ਤਿਹੱਤਰ ਲੱਖ ਤੇ ਡੇਰਾਬੱਸੀ ਦੀ ਆਬਾਦੀ ਇੱਕ ਪੁਆਇੰਟ ਅਠੱਤਰ ਲੱਖ, ਲਗਭਗ ਨੇੜੇ ਤੇੜੇ ਸੀਗੀ। ਅੱਜ ਡੇਰਾਬੱਸੀ ਤੇ ਮੋਹਾਲੀ ਦੇ ਵੋਟਰਾਂ ਦੀ ਗਿਣਤੀ, ਅੱਜ ਜਦੋਂ ਡੇਰਾਬੱਸੀ ਦੀ ਗੱਲ ਕਰਦੇ ਹਾਂ ਤਾਂ ਡੇਰਾਬੱਸੀ ਤੇ ਮੋਹਾਲੀ ਦੇ ਵੋਟਰਾਂ ਦੀ ਗਿਣਤੀ 'ਚ ਪੈਂਹਠ ਹਜ਼ਾਰ ਦਾ ਫਰਕ ਆ ਗਿਆ। ਜਿਹੜੀ ਦੋ ਹਜ਼ਾਰ ਬਾਰਾਂ 'ਚ ਬਰਾਬਰ ਸੀ ਜਨਸੰਖਿਆ ਵੀ ਤੇ ਵੋਟਰ ਵੀ, ਅੱਜ ਉਹਨਾਂ ਦੇ ਵਿੱਚ ਪੈਂਹਠ ਹਜ਼ਾਰ ਤੋਂ ਵੱਧ ਦਾ ਫਰਕ ਹੈ। ਇਸੇ ਤਰ੍ਹਾਂ ਖਰੜ ਤੇ ਮੋਹਾਲੀ 'ਚ ਵੀ ਪੰਜਾਹ ਹਜ਼ਾਰ ਤੋਂ ਵੱਧ ਦਾ ਫਰਕ ਹੈ ਤੇ ਮੋਹਾਲੀ ਦਾ ਬਾਕੀ ਸੂਬੇ ਨਾਲ ਪੂਰੇ ਨਾਲ ਫਰਕ ਹੈ। ਸੋ ਇਹ ਪਹਿਲੂ ਵੀ ਇੱਕ ਹੈਗਾ। ਇਸੇ ਤਰ੍ਹਾਂ ਕਹਿੰਦੇ ਜੀ ਜੇਕਰ ਮੈਂ ਗੱਲ ਕਰਾਂ ਇਸ ਸਾਲ ਸੱਤ ਜਨਵਰੀ ਤੱਕ ਮੋਹਾਲੀ ਜ਼ਿਲ੍ਹੇ ਦੀਆਂ ਵੋਟਰਾਂ ਦੀ ਗਿਣਤੀ ਪੰਜ ਪੁਆਇੰਟ ਉਨੱਤੀ ਲੱਖ ਤੋਂ ਵੱਧ ਕੇ ਅੱਠ ਪੁਆਇੰਟ ਅਠਾਰਾਂ ਲੱਖ ਹੋ ਗਈ। ਦੋ ਹਜ਼ਾਰ ਬਾਰਾਂ ਦੀ ਵਿਧਾਨ ਸਭਾ ਚੋਣਾਂ ਤੋਂ ਲੈ ਕੇ ਇਸ ਸਾਲ ਦੇ ਸੱਤ ਜਨਵਰੀ ਤੱਕ ਦੇ ਅੰਕੜੇ ਦੱਸਦੇ ਨੇ ਕਿ ਮੋਹਾਲੀ ਜ਼ਿਲ੍ਹੇ 'ਚ ਵੋਟਰਾਂ ਦੀ ਗਿਣਤੀ ਜਿਹੜੀ ਸਾਢੇ ਪੰਜ ਲੱਖ ਤੋਂ ਵੀ ਘੱਟ ਸੀ, ਪੰਜ ਪੁਆਇੰਟ ਉਨੱਤੀ ਲੱਖ ਸੀ, ਉਹ ਵੱਧ ਕੇ ਅੱਠ ਪੁਆਇੰਟ ਅਠਾਰਾਂ ਲੱਖ ਹੋ ਗਈ। ਹੁਣ ਤੁਸੀਂ ਕਹੋਗੇ ਵੀ ਜਨਸੰਖਿਆ ਵੀ ਵੱਧ ਰਹੀ ਹੈ, ਪਰ ਪੂਰੇ ਸੂਬੇ ਦੇ ਮੁਕਾਬਲੇ ਇੱਥੇ ਗਿਣਤੀ ਇੰਨੀ, ਮਤਲਬ ਸੂਬੇ ਦੀ ਐਵਰੇਜ ਵੀਹ ਪਰਸੈਂਟ ਆ ਤੇ ਵੀਹ ਪਰਸੈਂਟ ਨਾਲੋਂ ਵੀ ਇਹ ਪੈਂਤੀ ਪਰਸੈਂਟ ਵੱਧ ਵੱਧ ਰਹੀ ਆ, ਪਚਵੰਜਾ ਪਰਸੈਂਟ ਐਵਰੇਜ ਹੈ, ਤਾਂ ਇਹਦਾ ਮਤਲਬ ਇਕੱਲੀ ਜਨਸੰਖਿਆ ਦਾ ਮਸਲਾ ਨਹੀਂ ਹੈ। ਸੋ ਉਹਦੇ ਵਿੱਚ ਫਿਰ ਆਹ ਪਹਿਲੂ ਹੈਗਾ ਕਿ ਸਾਡੇ ਵੋਟਰ ਸਾਢੇ ਸੱਤ ਸੌ ਤੇ ਉਹਨਾਂ ਦੇ ਪੈਂਹਠ ਸੌ, ਜਗਤਪੁਰਾ। ਇਹ ਕੀ ਪੂਰਾ ਮੋਹਾਲੀ ਜ਼ਿਲ੍ਹਾ ਹੁਣ ਜਗਤਪੁਰਾ ਬਣ ਗਿਆ? ਇਹ ਸਵਾਲ ਵੱਡਾ, ਇਹ ਇਹ ਸਵਾਲ ਕਿੱਥੋਂ ਆਇਆ? ਲਓ ਜੀ, ਮੋਹਾਲੀ ਜ਼ਿਲ੍ਹੇ ਦੀ ਆਬਾਦੀ ਦਾ ਕਹਿੰਦੇ ਅੰਦਾਜ਼ਾ ਇਸੇ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਸਿਰਫ ਸੱਠ ਦਿਨਾਂ ਦੇ ਵਿੱਚ ਹੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਸੱਠ ਦਿਨਾਂ ਦੇ ਵਿੱਚ ਹੀ ਵੋਟਰਾਂ ਦੀ ਗਿਣਤੀ 'ਚ ਸਾਢੇ ਮਤਲਬ ਜ਼ੀਰੋ ਪੁਆਇੰਟ ਪੰਜਾਹ ਫੀਸਦੀ, ਅੱਧਾ ਫੀਸਦੀ ਤੋਂ ਜ਼ਿਆਦਾ ਵਾਧਾ ਹੋ ਗਿਆ ਸਿਰਫ ਸੱਠ ਦਿਨਾਂ ਦੇ ਅੰਦਰ ਅੰਦਰ। ਉਨੱਤੀ ਅਕਤੂਬਰ ਵੀਹ ਸੌ ਚੌਵੀ ਤੋਂ ਲੈ ਕੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੋਟਰਾਂ ਦੀ ਗਿਣਤੀ ਅੱਠ ਲੱਖ ਤੇਰਾਂ ਹਜ਼ਾਰ ਅੱਠ ਸੌ ਬਾਹਠ ਸੀ, ਜੋ ਸੱਤ ਜਨਵਰੀ ਵੀਹ ਸੌ ਪੱਚੀ ਨੂੰ ਵੱਧ ਕੇ ਅੱਠ ਲੱਖ ਅਠਾਰਾਂ ਹਜ਼ਾਰ ਪੰਜ ਸੌ ਛਪੰਜਾ ਹੋ ਗਈ। ਕਿਤੇ ਅੱਠ ਲੱਖ ਤੇਰਾਂ ਹਜ਼ਾਰ ਆ ਜਨਾਬ, ਕਿਤੇ ਅੱਠ ਲੱਖ ਅਠਾਰਾਂ ਹਜ਼ਾਰ ਆ ਜਨਾਬ। ਸੋ ਇਹ ਸੱਠ ਦਿਨਾਂ ਦੇ ਫਰਕ ਨਾਲ ਆ। ਸੋ ਇਸ ਕਦਰ ਵਾਧਾ, ਹੁਣ ਇਹਦੇ ਵਾਧੇ ਦੇ ਕਾਰਨ ਕੀ ਨੇ? ਕਾਰਨ ਸਿੱਧਾ ਹੈ ਜੀ, ਕਿ ਲੋਕ ਚੰਡੀਗੜ੍ਹ 'ਚ ਬਸਣਾ ਚਾਹੁੰਦੇ ਨੇ, ਚੰਡੀਗੜ੍ਹ ਦਾ ਦਾਇਰਾ ਸੀਮਤ ਹੈ, ਚੰਡੀਗੜ੍ਹ ਦੇ ਵਿੱਚ ਉਹ ਮਹਿੰਗੀ ਥਾਵਾਂ ਨੇ, ਫਿਰ ਲੋਕ ਮੋਹਾਲੀ ਦਾ ਰੁਖ ਕਰਦੇ ਨੇ। ਮੋਹਾਲੀ ਹੁਣ ਚੰਡੀਗੜ੍ਹ ਵਰਗਾ ਹੀ ਹੋ ਗਿਆ। ਖਰੜ ਦੇ ਵਿੱਚ ਮਕਾਨਾਂ ਦੀ, ਫਲੈਟਾਂ ਦੀ, ਪਲਾਟਾਂ ਦੀ ਰੇਟ ਬੜਾ ਫਰਕ ਹੈ ਤੇ ਡੇਰਾਬੱਸੀ 'ਚ ਅਜੇ ਵੀ ਬਹੁਤ ਫਰਕ ਹੈ। ਇਹ ਵੀ ਪਹਿਲੂ ਹੈ। ਦੂਸਰਾ, ਡੇਰਾਬੱਸੀ ਸਭ ਤੋਂ ਵੱਧ ਵਧਣ ਦੇ ਪਿੱਛੇ ਕਹਿੰਦੇ ਕਿ ਜਿਹੜੀ ਯੂਪੀ ਬਿਹਾਰ ਵਾਲੀ ਲੇਬਰ ਹੈ, ਉਹ ਉੱਧਰ ਜ਼ਿਆਦਾ ਆ ਕੇ ਰਹਿ ਰਹੀ ਹੈ। ਉੱਧਰੋਂ ਆਪਣੇ ਦੇਸ਼ ਨੂੰ ਜਾਣਾ, ਪ੍ਰਦੇਸ਼ ਨੂੰ ਜਾਣਾ, ਕਹਿੰਦੇ ਨੂੰ ਨੇੜੇ ਪੈਂਦਾ, ਦਿੱਲੀ ਵਾਲਾ ਰੂਟ ਨੇੜੇ ਪੈਂਦਾ। ਫਿਰ ਜਿਹੜੀ ਹਰਿਆਣਾ ਰਾਜਸਥਾਨ ਤੋਂ ਆ ਰਹੀ ਜਨਸੰਖਿਆ, ਲੋਕ ਨੇ ਜਿਹੜੇ, ਉਹ ਵੀ ਜ਼ਿਆਦਾਤਰ ਡੇਰਾਬੱਸੀ ਵਾਲੇ ਪਾਸੇ ਨੂੰ ਬਹੁਤ ਆ ਰਹੇ ਨੇ। ਫਿਰ ਖਰੜ ਵਾਲੇ ਪਾਸੇ ਹਿਮਾਚਲ ਬਹੁਤ ਆਇਆ ਤੇ ਇਸ ਤਰ੍ਹਾਂ ਰਾਜਸਥਾਨ ਵਾਲੇ ਵੀ ਇੱਧਰ ਆਏ ਨੇ। ਇਹ ਤੋਂ ਬਿਨਾਂ ਪੰਜਾਬ ਦੇ ਲੋਕ ਵੀ ਜਿਹੜੇ ਚੰਡੀਗੜ੍ਹ ਆਉਂਦੇ ਨੇ, ਚੰਡੀਗੜ੍ਹ ਕੰਮ ਕਰਨ ਲਈ ਆਉਂਦੇ ਨੇ, ਉਹਨਾਂ ਨੇ ਵੀ ਫਿਰ ਵਿਦੇਸ਼ 'ਚ ਰਹਿੰਦੇ ਲੋਕਾਂ ਨੇ ਵੀ ਇੱਥੇ ਇਨਵੈਸਟ ਕੀਤਾ ਤੇ ਫਿਰ ਉਹ ਕਿਰਾਇਆਂ ਤੇ ਚੜਾਉਂਦੇ ਨੇ। ਇੱਕ ਹੋਰ ਪਹਿਲੂ ਇਹਦੇ ਵਿੱਚ ਨਾਲ ਜੁੜਿਆ ਹੋਇਆ, ਉਹ ਪਹਿਲੂ ਇਹ ਹੈ ਕਿ ਜਿਹੜੇ ਲੋਕ ਇੱਥੇ ਬੱਚੇ ਪੜ੍ਹਨ ਲਈ ਆਏ ਚੰਡੀਗੜ੍ਹ 'ਚ, ਉਹਨਾਂ ਨੂੰ ਚੰਡੀਗੜ੍ਹ ਦਾ ਰਹਿਣ ਸਹਿਣ, ਘੁੰਮਣ ਫਿਰਨ ਚੰਗਾ ਲੱਗਿਆ ਤੇ ਉਹਨਾਂ ਨੇ ਚੰਡੀਗੜ੍ਹ ਦੀ ਬਜਾਏ ਫਿਰ ਮੋਹਾਲੀ, ਖਰੜ, ਡੇਰਾਬੱਸੀ ਦਾ ਰੁਖ ਕਰ ਲਿਆ ਕਿ ਇੱਥੇ ਰਹਿ ਲੈਂਦੇ, ਨੇੜੇ ਤੇੜੇ ਰਹਾਂਗੇ, ਨਾਲੇ ਗੇੜੀ ਸ਼ੇੜੀ ਰਹੂਗੀ, ਨਾਲੇ ਇੱਥੇ ਕੰਮ ਲੱਭ ਲੈਂਦੇ। ਉਹ ਵੀ ਇੱਥੇ ਐਡਜਸਟ ਹੋਣ ਲੱਗ ਪਏ। ਸੋ ਲੇਬਰ ਇੱਕ ਵੱਡਾ ਪਹਿਲੂ ਹੈ। ਉਹ ਤੋਂ ਬਾਅਦ ਵੱਖ-ਵੱਖ ਸੂਬਿਆਂ ਦੇ ਲੋਕ, ਖਾਸ ਕਰਕੇ ਹੇਠਲੇ ਹਿਮਾਚਲ ਵਾਲੇ, ਹੈ ਨਾ, ਲੋਅਰ ਹਿਮਾਚਲ ਜਿਹਨੂੰ ਕਹਿੰਦੇ ਨੇ, ਉਹਦੇ ਲੋਕ ਇਸ ਪਾਸੇ ਨੂੰ, ਖਰੜ ਮੋਹਾਲੀ ਵਾਲੇ ਪਾਸੇ ਨੂੰ ਜ਼ਿਆਦਾ ਵਸੇ ਨੇ। ਅਪਰ ਹਿਮਾਚਲ ਵਾਲੇ ਲੋਕ ਜ਼ਿਆਦਾਤਰ ਡੇਰਾਬੱਸੀ ਵਾਲੇ ਪਾਸੇ ਨੂੰ ਵੀ ਵਸੇ ਨੇ। ਇੱਥੋਂ ਤੱਕ ਕਿ ਚੰਡੀਗੜ੍ਹ 'ਚ ਵੀ ਕਈ ਲੋਕਾਂ ਨੇ ਆਪਣੀਆਂ ਕੋਠੀਆਂ, ਘਰ ਵੇਚ ਕੇ ਮੋਹਾਲੀ ਦਾ ਰੁਖ ਕੀਤਾ। ਸੋ ਇਹ ਵੀ ਇੱਕ ਪਹਿਲੂ ਹੈ। ਕਹਿੰਦੇ ਜੀ ਇਹ ਸਾਰੇ ਕਾਰਨ ਕੁਝ ਬਣੇ ਨੇ ਜਿਹਦੇ ਕਾਰਨ ਇੱਥੇ ਇੱਥੇ ਦੀਆਂ ਸਹੂਲਤਾਂ, ਇੱਥੇ ਦਾ ਖੁੱਲ੍ਹਾਪਣ, ਇੱਥੋਂ ਤੱਕ ਕਿ ਦਿੱਲੀ ਬੰਬੇ ਦੇ ਲੋਕਾਂ ਨੇ ਵੀ ਕਈਆਂ ਨੇ ਇੱਥੇ ਇੱਕ ਇਨਵੈਸਟ ਕੀਤਾ ਕਿ ਬੁਢਾਪਾ ਬੜੂਪਾ ਇੱਧਰ ਕੱਟਾਂਗੇ, ਪੰਜਾਬ 'ਚ ਜਿਹੋ ਜਿਹੀ ਆਬੋ ਹਵਾ ਜੀ, ਪੰਜਾਬ ਵਧੀਆ ਜੀ। ਇਹ ਵੀ ਇੱਕ ਪਹਿਲੂ ਹੈ। ਚਲੋ ਜੀ, ਹੈਰਾਨ ਕਰਨ ਵਾਲੇ ਅੰਕੜੇ ਆ ਕਿ ਪਿਛਲੇ ਤੇਰਾਂ ਸਾਲਾਂ 'ਚ ਪੰਜਾਬ ਦੀ ਵੋਟਰਸ ਦੀ ਸੰਖਿਆ ਵਧ ਰਹੀ ਹੈ ਵੀਹ ਪਰਸੈਂਟ, ਇਕੱਲੇ ਮੋਹਾਲੀ ਜ਼ਿਲ੍ਹੇ 'ਚ ਵੋਟਰਾਂ ਦੀ ਗਿਣਤੀ ਵਧ ਰਹੀ ਹੈ ਪਚਵੰਜਾ ਪਰਸੈਂਟ, ਜਿਨ੍ਹਾਂ 'ਚੋਂ ਡੇਰਾਬੱਸੀ ਆਪਾਂ ਗੱਲ ਕਰਕੇ ਅਠਾਹਠ ਪਰਸੈਂਟ, ਖਰੜ ਤਰੇਹਠ ਪਰਸੈਂਟ ਤੇ ਮੋਹਾਲੀ ਬੱਤੀ ਪਰਸੈਂਟ ਵੋਟਰ ਵਧੇ ਨੇ। ਸੋ ਇਹ ਪਹਿਲੂ ਪੂਰੇ ਪੰਜਾਬ ਦੇ ਲਈ ਇੱਕ ਨਵਾਂ ਦ੍ਰਿਸ਼ ਕ੍ਰੀਏਟ ਕਰ ਰਿਹਾ ਕਿ ਪੰਜਾਬ ਦੀ ਕਿਵੇਂ ਆਬੋ ਹਵਾ, ਕਿਵੇਂ ਸੱਭਿਆਚਾਰ, ਕਿਵੇਂ ਰਹਿਣ ਸਹਿਣ, ਕਿਵੇਂ ਸਾਡਾ ਧਰਾਤਲ, ਉਹ ਸਾਰਾ ਕੁਝ ਬਦਲ ਰਿਹਾ। ਚਲੋ ਅੱਗੇ ਵਧਦੇ ਹਾਂ ਜਨਾਬ। ਤੁਹਾਡੇ ਜੀਵਨ ਨਾਲ ਜੁੜਿਆ ਇੱਕ ਹੋਰ ਪਹਿਲੂ, ਬੜਾ ਗੰਭੀਰ ਮਸਲਾ ਹੈ ਵੀ। ਆਪਾਂ ਚੀਜ਼ਾਂ ਖਰੀਦਣ ਜਾਂਦੇ ਹਾਂ ਬਾਜ਼ਾਰ 'ਚ ਤੇ ਆਪਾਂ ਹੁਣ ਇੰਨੇ ਕੁ ਸੁਚੇਤ ਹੋ ਗਏ ਹਾਂ, ਜ਼ਿਆਦਾਤਰ ਲੋਕ ਇਸ ਗੱਲ ਤੋਂ ਹੁਣ ਵਾਕਫ ਹੋ ਗਏ ਨੇ ਕਿ ਜਿਹੜੀ ਵੀ ਚੀਜ਼ ਖਰੀਦੋ, ਚਾਹੇ ਉਹ ਖਾਣ ਪੀਣ ਵਾਲੀ ਹੈ, ਚਾਹੇ ਉਹ ਦਵਾ ਦਾਰੂ ਵਾਲੀ ਹੈ, ਚਾਹੇ ਕੋਈ ਚੀਜ਼ ਕਿਸੇ ਤਰ੍ਹਾਂ ਦੀ ਵਰਤੋਂ ਵਾਲੀ, ਉਹਦੀ ਐਕਸਪਾਇਰੀ ਡੇਟ ਹੁੰਦੀ ਹੈ। ਕੀ ਕੰਪਨੀਆਂ ਐਕਸਪਾਇਰੀ ਡੇਟ ਸਹੀ ਤਰੀਕੇ 'ਚ, ਸਹੀ ਫੌਂਟ 'ਚ, ਸਹੀ ਰੰਗ 'ਚ ਲਿਖ ਵੀ ਰਹੀਆਂ ਨੇ ਜਾਂ ਨਹੀਂ?
ਇਹਦਾ ਮਤਲਬ ਇਹ ਨਹੀਂ ਗਾ ਕਿ ਇਹਦੇ ਲਿਖਣ ਨਾਲ ਕੁਝ ਜ਼ਿਆਦਾ ਖੇਡ ਹੁੰਦਾ, ਪਰ ਕਿਤੇ ਨਾ ਕਿਤੇ ਮਨਸ਼ਾ ਕੰਪਨੀਆਂ ਦੇ ਮਨ 'ਚ ਪਈ ਆ। ਅੱਜ ਕੱਲ੍ਹ ਸਿਗਰਟ ਦੀ ਡੱਬੀ ਤੇ, ਦਾਰੂ ਵਾਲੇ ਡੱਬੇ ਦੇ ਉੱਤੇ ਕਹਿੰਦੇ ਕਾਫੀ ਹੱਦ ਤੱਕ ਸਾਫ਼ ਲਿਖਿਆ ਹੁੰਦਾ ਕਿ ਸਿਹਤ ਲਈ ਹਾਨੀਕਾਰਕ ਹੈ, ਜੇ ਉਹ ਮੋਟਾ ਲਿਖਿਆ ਜੀ। ਫਿਰ ਇੱਥੇ ਐਕਸਪਾਇਰੀ ਡੇਟ ਲਿਖਣ ਲੱਗੇ ਕਿਉਂ ਖੇਲ ਹੁੰਦਾ? ਕਮਾਲ ਦਾ ਖੇਲ ਦੇਖੋ ਸੀ। ਕਹਿੰਦੇ ਐਕਸਪਾਇਰੀ ਡੇਟ ਆਸਾਨੀ ਨਾਲ ਪੜ੍ਹੀ ਨਾ ਜਾਵੇ, ਇਸ ਕੋਸ਼ਿਸ਼ 'ਚ ਰਹਿੰਦੀਆਂ ਨੇ ਕੰਪਨੀਆਂ। ਨਾ ਤਾਂ ਪੜ੍ਹਨ ਲਾਇਕ ਉਹ ਫੌਂਟ ਵਰਤਦੀਆਂ ਨੇ, ਨਾ ਉਹਦਾ ਰੰਗ ਸਹੀ ਲਿਖਦੀਆਂ ਨੇ। ਇਹਦੀ ਹਕੀਕਤ ਚਾਕਲੇਟ ਤੋਂ ਲੈ ਕੇ ਬਿਸਕੁਟ ਦੇ ਪੈਕਟ ਤੋਂ ਲੈ ਕੇ ਚਿਪਸ ਤੋਂ ਹੁੰਦਿਆਂ ਹੋਇਆਂ ਉਹ ਤੁਹਾਡਾ ਟੁੱਥਪੇਸਟ ਜਿਹਨੂੰ ਆਪਾਂ ਕਹਿੰਦੇ ਆ, ਹੈ ਨਾ, ਪੇਸਟ ਬਰਸ਼ ਕਰਨ ਦੇ ਲਈ, ਉਹਦੇ ਤੱਕ ਦੇ ਉੱਤੇ ਕਹਿੰਦੇ ਡੇਟ ਲੱਭਣਾ ਇੱਕ ਜੰਗ ਜਿੱਤਣ ਬਰਾਬਰ ਹੁੰਦਾ। ਐਕਸਪਾਇਰੀ ਡੇਟ ਤੁਸੀਂ ਆਸਾਨੀ ਨਾਲ ਲੱਭ ਨਹੀਂ ਸਕਦੇ। ਆ ਮੇਰੇ ਕੋਲ ਕੁਝ ਰਿਪੋਰਟਾਂ ਪਈਆਂ, ਕਹਿੰਦੇ ਜਿਹੜੀ ਵੀ ਚੀਜ਼ ਦੀ ਤੁਸੀਂ ਵਰਤੋਂ ਕਰਦੇ ਹੋ ਉਹ ਐਕਸਪਾਇਰੀ ਡੇਟ ਤੋਂ ਬਾਅਦ ਵਰਤਣਾ ਹਾਨੀਕਾਰਕ ਹੋ ਸਕਦਾ ਹੈ। ਕੰਪਨੀਆਂ ਖਾਦ ਪਦਾਰਥ ਵਾਲੀਆਂ ਚੀਜ਼ਾਂ ਤੇ ਐਕਸਪਾਇਰੀ ਡੇਟ ਲਿਖਣ ਦੇ ਲਈ ਨਿਯਮ ਤੋੜਦੀਆਂ ਰਹਿੰਦੀਆਂ ਨੇ। ਨਿਯਮ ਹੈਗੇ ਨੇ ਪਰ ਉਹ ਤੋੜਦੀਆਂ ਨੇ। ਕਹਿੰਦੇ ਭਾਰਤੀ ਖਾਦ ਸੁਰੱਖਿਆ ਐਂਡ ਮਾਨਕ ਜਿਹੜਾ ਸਾਡਾ ਵਿਭਾਗ ਬਣਿਆ ਹੋਇਆ, ਉਹਦੇ ਹਵਾਲੇ ਨਾਲ ਇਹ ਤੈਅ ਆ ਕਿ ਤੁਸੀਂ ਵਾਈ ਡੇਟ ਯੂਜ਼ ਯੂਜ਼ ਲੈ ਕੇ, ਮਤਲਬ ਜਿਹੜੀ ਜਿਵੇਂ ਆਪਾਂ ਕਹਿੰਦੇ ਆ ਕਿ ਨਿਰਮਾਣ ਵਾਲੀ ਤਰੀਕ ਤੇ ਖਾਰਜ ਹੋਣ ਵਾਲੀ ਤਰੀਕ, ਸੋ ਐਕਸਪਾਇਰੀ ਡੇਟ ਵੀ ਤੇ ਜਿਸ ਤਰੀਕ ਤੋਂ ਬਣੀ ਆ ਉਸ ਤਰੀਕ ਤੋਂ ਐਕਸਪਾਇਰੀ ਡੇਟ ਤੱਕ ਲਈ ਜਿਹੜੀਆਂ ਡੇਟਾਂ ਲਿਖਣੀਆਂ, ਤਿੰਨ ਮਿਲੀਮੀਟਰ ਫੌਂਟ ਦੇ ਵਿੱਚ ਨੀਲੇ, ਕਾਲੇ ਜਾਂ ਚਿੱਟੇ ਰੰਗ 'ਚ ਲਿਖਣਾ ਜ਼ਰੂਰੀ ਹੈ। ਪਰ ਕਹਿੰਦੇ ਜੀ ਰੰਗ ਬੈਕਗ੍ਰਾਉਂਡ ਜਾਂ ਉੱਭਰੇ ਹੋਏ ਜਿਹੜੇ ਗਾਹਕ ਨੂੰ ਦਿਖ ਸਕਣ ਉਹਦੇ ਵਿੱਚ ਵੀ ਲਿਖਣਾ ਜ਼ਰੂਰੀ ਹੈ। ਸੋ ਜਿਹੜਾ ਰੰਗ ਤੁਸੀਂ ਕਿਸੇ ਆਪਣੇ ਪ੍ਰੋਡਕਟ ਦਾ ਬਣਾਇਆ ਉਹਦੇ ਉੱਤੇ ਉਹ ਰੰਗ ਉੱਭਰੇ ਵੀ, ਇਹ ਵੀ ਜ਼ਰੂਰੀ ਹੈ। ਸੋ ਇਸ ਲਈ ਇਹ ਨਹੀਂਗਾ ਕਿ ਤੁਸੀਂ ਕਹੋ ਜੀ ਕਾਲੇ ਤੇ ਅਸੀਂ ਕਾਲੇ ਨਾਲ ਹੀ ਲਿਖਤਾ ਸੀ, ਇਹ ਵੀ ਨਹੀਂ ਚੱਲਣਾ, ਹੈ ਨਾ। ਸੋ ਪਰ ਕਹਿੰਦੇ chocolate, biscuit, bread, cold drink, toothpaste, ਇਹੋ ਜਿਹੇ ਸਮਾਨਾਂ ਦੀ ਐਕਸਪਾਇਰੀ ਡੇਟ ਲੱਭਣੀ ਜੰਗ ਜਿੱਤਣ ਬਰਾਬਰ ਹੈ, ਜਦੋਂ ਕਿ ਤੁਸੀਂ ਇਸ ਨੂੰ ਲੁਕਾ ਨਹੀਂ ਸਕਦੇ, ਪਰ ਬਹੁ ਗਿਣਤੀ ਥਾਵਾਂ ਤੇ ਲੁਕੀ ਹੁੰਦੀ ਹੈ, ਲੱਭਦੀ ਨਹੀਂ। ਹੁਣ ਉਦਾਹਰਨ ਵਜੋਂ ਆਪਾਂ ਟੁੱਥਪੇਸਟ ਤੇ ਆ ਜਾਈਏ। ਕਹਿੰਦੇ ਜੀ ਪੇਸਟ ਦੇ ਜਿਹੜਾ ਡੱਬਾ ਏ, ਜਿਹੜੇ ਡੱਬੇ ਦੇ ਵਿੱਚ ਉਹ ਪੇਸਟ ਪਾਇਆ ਹੁੰਦਾ, ਉਹਦੇ ਤੇ ਤਾਂ ਐਕਸਪਾਇਰੀ ਡੇਟ ਸਾਫ਼ ਪੜ੍ਹ ਹੁੰਦੀ ਆ, ਪਰ ਤੁਸੀਂ ਡੱਬਾ ਜਿੱਦਣ ਪੇਸਟ ਲਾ ਲਿਆ ਉਦਣ ਡੱਬਾ ਤੁਸੀਂ ਸੁੱਟ ਦੇਣਾ, ਤੇ ਫਿਰ ਐਕਸਪਾਇਰੀ ਡੇਟ ਪੇਸਟ ਵਾਲੀ ਤੁਸੀਂ ਪੜ੍ਹਨ ਲਈ ਤੁਹਾਡੇ ਲਈ ਜਦੋਜਹਿਦ ਹੈ। ਉਹ ਕਹਿੰਦੇ ਜੇ ਤੁਸੀਂ ਪੇਸਟ ਦੀ ਐਕਸਪਾਇਰੀ ਡੇਟ ਪੜ੍ਹਨੀ ਹੋਵੇ ਤਾਂ ਇੰਨੀ ਬਰੀਕ ਜਾਂ ਇੰਨੀ ਉਹਦੇ ਜਿੱਥੇ ਜੋੜ ਲੱਗਿਆ ਉਸ ਤਰ੍ਹਾਂ ਲਿਖੀ ਹੁੰਦੀ ਹੈ ਜਿੱਥੋਂ ਪੜ੍ਹੀ ਨਹੀਂ ਹੁੰਦੀ, ਜਾਂ ਡਾਟਸ ਵਾਲੇ ਨੰਬਰਾਂ 'ਚ ਲਿਖੀ ਹੁੰਦੀ ਜਿੱਥੋਂ ਪੜ੍ਹੀ ਨਹੀਂ ਹੁੰਦੀ। ਚਾਕਲੇਟ, ਜ਼ਿਆਦਾਤਰ ਪ੍ਰੋਡਕਟਾਂ ਦੀ ਐਕਸਪਾਇਰੀ ਡੇਟ ਲੱਭਣ ਦੇ ਲਈ ਕਹਿੰਦੇ ਜੰਗ ਜਿੱਤਣੀ ਪੈਂਦੀ ਹੈ, ਲੜਾਈ ਲੜਨੀ ਪੈਂਦੀ ਹੈ। ਰੈਪਰ ਦੇ ਅੰਦਰ ਜਿੱਥੇ ਆ ਕੇ ਰੈਪਰ ਜੁੜਦਾ ਤੇ ਦੂਆ ਰੈਪਰ ਉੱਪਰ ਚੜਿਆ ਹੁੰਦਾ, ਕਹਿੰਦੇ ਉਹਦੇ ਥੱਲੇ ਲਿਖਦੇ ਨੇ ਇਹਨੂੰ, ਤੇ ਮੋੜ ਮੋੜ ਕੇ ਜੇ ਲੱਭ ਜਾਵੇ ਤਾਂ ਲੱਭ ਲਓ। ਤੇ ਉਹ ਕਹਿੰਦੇ ਆਸਾਨੀ ਨਾਲ ਰੰਗ ਵੀ ਇਸ ਲਾਇਕ ਨਹੀਂ ਹੁੰਦਾ, ਫੌਂਟ ਵੀ ਸਹੀ ਨਹੀਂ ਹੁੰਦਾ, ਤੇ ਉਹ ਉਸ ਨੂੰ ਲਿਖਿਆ ਵੀ ਕਈ ਵਾਰ ਰੈਪਰ ਦੇ ਅੰਦਰ ਡਾਟ ਜਿਹਾ 'ਚ ਹੁੰਦਾ, ਜਿਹੜੇ ਅੱਖਰ ਸਹੀ ਸਮਝ ਵੀ ਨਾ ਆਉਣ। ਸੋ ਕਹਿੰਦੇ ਭਰਮ ਭੁਲੇਖਾ ਪਾਉਂਦੇ। ਇਸ ਤਰ੍ਹਾਂ ਬਿਸਕੁਟ, ਬਿਸਕੁਟਾਂ 'ਚ ਵੀ ਇਹੀ ਮਸਲਾ ਹੈ। ਕਹਿੰਦੇ ਐਕਸਪਾਇਰੀ ਡੇਟ ਮਤਲਬ ਕਿ ਜਾਣ ਬੁੱਝ ਕੇ ਬਰੀਕ ਵੀ ਲਿਖੀ ਹੁੰਦੀ ਹੈ ਤੇ ਉਹ ਵੀ ਜੋੜ ਵਾਲੀ ਥਾਂ ਦੇ ਉੱਤੇ ਕਿ ਤੁਸੀਂ ਉਹ ਫਲੇਵਰ ਜਾਂ ਪਰੇ ਕਰੋਗੇ ਤਾਂ ਸ਼ਾਇਦ ਪੜ੍ਹ ਹੋਊਗੀ, ਪਤਾ ਨਹੀਂ ਲੱਗਦੀ, ਉੱਪਰ ਥੱਲੇ ਟੇਢੀ ਮੇਢੀ ਬਹੁਤ। ਟੌਫੀਆਂ ਟੌਫੀਆਂ ਜਾਂ ਪੈਕਟ 'ਚ ਆਉਂਦੀਆਂ ਨੇ ਜਾਂ ਕਿਸੇ ਡੱਬੇ ਜਾਰ 'ਚ ਪੈ ਕੇ ਆਉਂਦੀਆਂ ਨੇ, ਜਿਹਨੂੰ ਆਪਾਂ ਮਰਤਬਾਨ ਕਹਿੰਦੇ ਜਿਵੇਂ, ਤੇ ਉਹਨਾਂ ਦੇ ਉੱਤੇ ਤਾਂ ਐਕਸਪਾਇਰੀ ਡੇਟ ਹੁੰਦੀ ਹੈ, ਪਰ ਕਹਿੰਦੇ ਟੌਫੀ ਦੇ ਕਾਗਜ਼ ਤੇ ਨਾ ਕੋਈ ਦੇਖੇ ਨਾ ਪੁੱਛੇ, ਫਿਰ ਮਾਲ ਚੱਲੀ ਜਾਂਦਾ ਜੀ, ਕੱਲੀ ਕੱਲੀ ਕਰਕੇ ਵਿਕਦੀ ਹੈ ਜੀ। ਹੁਣ ਇਹ ਸਾਰੀਆਂ ਚੀਜ਼ਾਂ ਦੇ ਹਵਾਲੇ ਨਾਲ ਕਹਿੰਦੇ ਜਦੋਂ ਨਿਯਮ ਬਣੇ ਨੇ ਕਿ ਖਾਦ ਸਮੱਗਰੀ ਤੇ ਐਕਸਪਾਇਰੀ ਡੇਟ ਲਿਖਣਾ ਵੀ ਜ਼ਰੂਰੀ ਹੈ, ਹੁਣ ਤਾਂ ਹਲਵਾਈ ਦੀ ਦੁਕਾਨਾਂ ਤੇ ਵੀ ਡੇਟ ਲਿਖਣਾ ਜ਼ਰੂਰੀ ਹੈ ਕਿ ਭਾਈ ਕਦੋਂ ਬਣਿਆ ਸੀ ਤੇ ਕਦੋਂ। ਹੁਣ ਇਹ ਤਾਂ ਬਈ ਹਜੇ ਵੀ ਭਰੋਸੇ ਵਾਲੀ ਉਹ ਗੱਲ ਹੈ ਕਿ ਬਣੀ ਹੋਈ ਡੇਟ ਠੀਕ ਲਿਖੀ ਹੈ ਕਿ ਉਹਨੂੰ ਬਦਲ ਦਿੰਦੇ ਨੇ, ਕਿਉਂਕਿ ਜਿਹੜੀ ਚੀਜ਼ਾਂ ਕੰਪਨੀਆਂ, ਇਹ ਆਪਾਂ ਚਾਕਲੇਟ ਦੀ, ਬਿਸਕੁਟ ਦੀ, ਟੁੱਥਪੇਸਟ ਦੀ ਜਾਂ ਇਹੋ ਜਿਹੀਆਂ ਜਿਹੜੀ ਵੀ ਚੀਜ਼ਾਂ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਜਿਹੜਾ ਵੀ ਸਮਾਨ ਜੂਸ ਜਾਸ ਡੱਬੇ ਵਾਲਾ ਜੋ ਵੀ ਖਰੀਦਣ ਜਾਂਦੇ ਹਾਂ, ਉਹਦੇ ਉੱਤੇ ਡੇਟ ਉੱਕਰੀ ਹੋਈ ਚਾਹੀਦੀ ਹੈ, ਸਟਿੱਕਰ ਨਹੀਂ ਚਾਹੀਦਾ। ਸੋ ਨਹੀਂ ਤਾਂ ਸਟਿੱਕਰ ਬਦਲ ਜਾਂਦੇ ਨੇ। ਉਹ ਕਹਿੰਦੇ ਐਕਸਪਾਇਰੀ ਡੇਟ ਗਾਹਕਾਂ ਨੂੰ ਆਸਾਨੀ ਨਾਲ ਮਿਲੇ, ਇਹਦੇ ਲਈ ਫੌਂਟ ਤਿੰਨ ਮਿਲੀਮੀਟਰ ਤੈਅ ਹੈ ਤੇ ਰੰਗ ਵੀ ਤੈਅ ਨੇ ਕਿ ਉਹ ਇਸ ਰੰਗਾਂ 'ਚ ਉੱਭਰੇ ਹੋਣੇ ਚਾਹੀਦੇ ਨੇ। ਤੇ ਇਹਦੇ ਨਾਲ ਨਾਲ ਹੁਣ ਤਾਂ ਬਾਰਕੋਡ ਵੀ ਜ਼ਰੂਰੀ ਕੀਤਾ ਕਿ ਉਹਨਾਂ ਦੇ ਉੱਤੇ ਬਾਰਕੋਡ ਸਕੈਨਰ ਦੇ ਰੂਪ ਦੇ ਵਿੱਚ ਜੇ ਉਹਨੂੰ ਸਕੈਨ ਕਰਕੇ ਉਸ ਪ੍ਰੋਡਕਟ ਦੀ ਸਾਰੀ ਜਾਣਕਾਰੀ ਲੈਣੀ ਹੋਵੇ ਤਾਂ ਉਪਲਬਧ ਹੋਵੇ, ਉਹ ਵੀ ਜ਼ਰੂਰੀ ਹੈ। ਖਾਣ ਪੀਣ ਦੀਆਂ ਚੀਜ਼ਾਂ, ਦਵਾਈਆਂ, ਕਾਸਮੈਟਿਕ, ਇਹਦੀ ਐਕਸਪਾਇਰੀ ਡੇਟ ਸਪਸ਼ਟ ਲਿਖੀ ਹੋਣੀ ਚਾਹੀਦੀ ਆ। ਕਈ ਵਾਰ ਤੁਸੀਂ ਬੰਦਾ ਜਾਂਦਾ ਹੈ ਕਿ ਜੀ ਲੇਡੀਜ਼ ਖਾਸ ਕਰਕੇ ਜਿਹੜੇ ਬਿਊਟੀ ਪਾਰਲਰ ਜਾਂਦੀਆਂ ਨੇ ਜਾਂ ਸੈਲੂਨ ਜਾਂਦੇ ਨੇ ਅੱਜ ਕੱਲ੍ਹ ਮੁੰਡੇ, ਉੱਥੇ ਜੀ ਆਹ ਮੂੰਹ ਧਵਾ ਲਿਆ ਜੀ, ਆਹ ਸਾਫ਼ ਕਰਾ ਲਿਆ ਜੀ, ਆਹ ਲਵਾ ਲਿਆ ਜੀ, ਆਹ ਜੈਲ ਵਰਤ ਲਈ ਜੀ, ਆਹ ਵਰਤ ਲਿਆ। ਉਹ ਪਤਾ ਹੀ ਨਹੀਂ ਹੁੰਦਾ ਕਿ ਨਾ ਆਪਾਂ ਡੇਟ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਨਾ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਨਤੀਜਾ ਤਾਂ ਹੀ ਪਤਾ ਲੱਗਦਾ ਜਦੋਂ ਚਿਹਰੇ ਦੇ ਉੱਤੇ ਕੋਈ ਦਾਗ ਹੋ ਗਏ, ਕੋਈ ਨਿਸ਼ਾਨ ਉੱਭਰਿਆ ਏ, ਕੋਈ ਲਾਲੀ ਹੋ ਗਈ, ਕੋਈ ਸਾਈਡ ਇਫੈਕਟ ਹੋ ਗਿਆ, ਚਮੜੀ ਦਾ ਕੁਛ ਹੋ ਗਿਆ, ਫਿਰ ਉਹ ਪਹਿਲੂ ਆਉਂਦਾ। ਸੋ ਇਸੇ ਤਰ੍ਹਾਂ ਕਹਿੰਦੇ ਜੀ ਲੈਬਲ ਪੈਕਟ ਦੇ ਉੱਤੇ ਚਾਲੀ ਪਰਸੈਂਟ ਜਾਣਕਾਰੀ ਦਾ ਲੈਵਲ ਪੈਕਟ ਦੇ ਸਾਈਜ਼ ਦਾ ਚਾਲੀ ਪਰਸੈਂਟ ਹੋਣਾ ਚਾਹੀਦਾ। ਫੌਂਟ ਦੇ ਵਿੱਚ ਮਤਲਬ ਲਾਲ ਬਿੰਦੀਆਂ ਜਾਂ ਡਾਟ ਜਾਂ ਇਦਾਂ ਦਾ ਕੁਝ, ਮਤਲਬ ਕਿ ਉਹ ਜਿਵੇਂ ਉਹ ਲਾਲ ਤੇ ਉਹ ਹਰੇ ਵਾਲਾ ਹੁੰਦਾ ਨਿਸ਼ਾਨ, ਜਿਹੜਾ ਆਪਾਂ ਨੂੰ ਸਪਸ਼ਟ ਦਿਖਣਾ ਚਾਹੀਦਾ ਕਿ ਇਹ ਵੈਜ ਆ ਜਾਂ ਨਾਨ ਵੈਜ ਆ, ਉਹਦੀ ਸਪਸ਼ਟਤਾ ਹੋਣੀ ਜ਼ਰੂਰੀ ਹੈ। ਸੋ ਇਹ ਕੁਝ ਨਿਯਮ ਨੇ, ਨਿਯਮਾਂ ਦੀ ਉਲੰਘਣ ਨੂੰ ਦੇਖਦੇ ਹੋਏ ਕਹਿੰਦੇ ਸ਼ਿਕਾਇਤ ਕਰੋ ਜੀ, ਸ਼ਿਕਾਇਤ ਕਰੋ ਤੇ ਬਈ ਕਿੰਨੀ ਕੁ ਸੁਣਵਾਈ ਹੁੰਦੀ ਹੈ, ਕਿਵੇਂ ਸੁਣਦੀ ਹੈ, ਆਪਾਂ ਸਾਰੇ ਜਾਣਦੇ ਹਾਂ। ਸੋ ਇਹ ਐਕਸਪਾਇਰੀ ਡੇਟ ਵਾਲਾ ਮਸਲਾ ਤੇ ਇਸ ਮਸਲੇ ਨੂੰ ਲੈ ਕੇ ਗੰਭੀਰਤਾ ਨਾ ਕੰਪਨੀਆਂ ਦਿਖਾ ਰਹੀਆਂ, ਨਾ ਦੁਕਾਨਦਾਰ ਦਿਖਾਉਂਦੇ ਨੇ, ਤੇ ਕਈ ਵਾਰ ਅਸੀਂ ਵੀ ਅਣਗਹਿਲੀ ਕਰਦੇ ਹਾਂ, ਜਿਹਦਾ ਨਤੀਜਾ ਆਪਾਂ ਭੋਗਦੇ ਹਾਂ। ਤੇ ਕਈ ਪ੍ਰੋਡਕਟ ਮਤਲਬ ਫੂਡ ਦੇ ਵਿੱਚ ਜਿਵੇਂ ਆਉਂਦੇ ਨੇ, ਜਿਵੇਂ ਬੱਚੇ ਅੱਜ ਕੱਲ੍ਹ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਨੇ, ਪੈਕਡ ਫੂਡ ਖਾਣ ਲੱਗ ਪਏ, ਉਹਦੀ ਜੇ ਐਕਸਪਾਇਰੀ ਡੇਟ ਸਹੀ ਨਹੀਂ ਪੜ੍ਹੀ ਜਾ ਰਹੀ ਤਾਂ ਉਹ ਫਿਰ ਅੰਦਰ ਜਾ ਕੇ ਜਿਹੜੀ ਨਵੀਂ ਬਿਮਾਰੀ ਨੂੰ ਜਨਮ ਦਿੰਦਾ, ਉਹ ਪਹਿਲੂ ਬਹੁਤ ਗੰਭੀਰ ਹੈ। ਸੋ ਇਸ ਲਈ ਮੈਨੂੰ ਲੱਗਿਆ ਕਿ ਇਹਨਾਂ ਪਹਿਲੂਆਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ ਤੇ ਇਹ ਅੱਜ ਦੇ ਲਈ ਅਹਿਮ ਪੱਖ ਸੀ ਜਿਹੜਾ ਮੈਂ ਤੁਹਾਡੇ ਮੂਹਰੇ ਲੈ ਕੇ ਹਾਜ਼ਰ ਹੋਇਆ। ਚਲੋ ਆਪਾਂ ਖਾਣ ਪੀਣ ਦੀ ਗੱਲ ਤਾਂ ਕਰ ਲਈ, ਪਰ ਅੱਜ ਕੱਲ੍ਹ ਕਹਿੰਦੇ ਕਿ ਫੋਨ ਦੀ ਵਰਤੋਂ ਬਹੁਤ ਵੱਧ ਗਈ, ਪਰ ਜਿਸ ਥਾਂ ਦੇ ਫੋਨ ਦੀ ਵਰਤੋਂ ਦੀ ਮੈਂ ਗੱਲ ਕਰਨ ਲੱਗਿਆ, ਉਹ ਬੜਾ ਅੱਜ ਦੀ ਤਰੀਕ 'ਚ ਗੰਭੀਰ ਪਹਿਲੂ ਹੈ। ਤੁਸੀਂ ਕਈ ਲੋਕਾਂ ਨੂੰ ਜਿਹੜੇ ਕਿਸੇ ਤਰ੍ਹਾਂ ਦੇ ਨਸ਼ੇ ਦੇ ਆਦੀ ਨੇ, ਮਤਲਬ ਸਮੋਕ ਸਮੂਕ ਦੇ ਆਦੀ ਨੇ, ਉਹ ਪੁਰਾਣੇ ਬਜ਼ੁਰਗ, ਉਹ ਬੜੇ ਬਈ ਇਹ ਤੋਂ ਬਿਨਾਂ ਤਾਂ ਸਵੇਰੇ ਨਾ ਫਰੈਸ਼ ਨਹੀਂ ਹੋਇਆ ਜਾਂਦਾ। ਜਾਂ ਕਈਆਂ ਨੂੰ ਆਪਣੇ ਨੂੰ ਜਿਹਨੂੰ ਕਹਿੰਦੇ ਵੀ ਪਹਿਲਾਂ ਚਾਹ ਪੀਣੀ ਪੈਂਦੀ ਹੈ, ਫਿਰ ਉਹ ਤੋਂ ਬਾਅਦ ਜਾ ਹੁੰਦਾ। ਅੱਛਾ, ਕਈ ਬੰਦੇ ਜਿਹੜੇ ਮਤਲਬ ਅਖਬਾਰ ਖੁਰਦੇ, ਉਹ ਕਹਿੰਦੇ ਅਖਬਾਰ ਨਹੀਂ ਜਦ ਤੱਕ ਆਉਂਦੀ ਤਦ ਤੱਕ ਨਹੀਂ ਜਾ ਹੁੰਦਾ। ਪਰ ਅੱਜ ਦੀ ਪੀੜ੍ਹੀ ਦੇ ਵਿੱਚ, ਨਵੀਂ ਪਨੀਰੀ ਦੇ ਵਿੱਚ, ਜਾਂ ਸਾਡੀ ਪੀੜ੍ਹੀ ਵਾਲੇ ਲੋਕ ਵੀ ਜਿਹੜੇ ਅੱਜ ਕੱਲ੍ਹ ਮੋਬਾਇਲ ਦੇ ਸ਼ਿਕਾਰ ਹੋ ਗਏ ਨੇ, ਉਹ ਘੰਟਿਆਂ ਬੱਧੀ ਮੋਬਾਇਲ ਲੈ ਕੇ ਬਾਥਰੂਮਾਂ 'ਚ ਬੈਠੇ ਰਹਿੰਦੇ ਨੇ। ਤੇ ਮੈਂ ਉਹਨਾਂ ਲਈ ਇਹ ਖਬਰ ਲੈ ਕੇ ਆਇਆ ਕਿ ਡਾਕਟਰ ਕਹਿੰਦੇ ਨੇ ਕਿ ਇਹ ਵੀ ਕਾਰਨ ਬਵਾਸੀਰ ਵਰਗੀਆਂ ਜਾਂ ਹੋਰ ਗੰਭੀਰ ਬਿਮਾਰੀਆਂ ਨੂੰ ਜਨਮ ਦਿੰਦਾ। ਜੇ ਤੁਸੀਂ ਆਪਣੇ ਟਾਇਲਟ ਦੇ ਵਿੱਚ, ਬਾਥਰੂਮ ਦੇ ਵਿੱਚ, ਹੈ ਨਾ, ਪਖਾਨੇ ਦੇ ਵਿੱਚ ਲੰਮਾ ਸਮਾਂ ਫੋਨ ਇਸਤੇਮਾਲ ਕਰਦੇ ਹੋ ਤਾਂ ਇਹਦਾ ਮਤਲਬ ਗੰਭੀਰ ਬਿਮਾਰੀਆਂ ਨੂੰ ਜਨਮ ਦੇ ਰਹੇ ਹੋ। ਇਹ ਜੀ ਡਾਕਟਰੀ ਰਿਪੋਰਟ ਕਹਿੰਦੀ ਹੈ, ਦਿੱਲੀ ਦੇ ਮਾਹਰ ਡਾਕਟਰਾਂ ਦੀ ਟੀਮ ਨੇ ਦੱਸਿਆ ਕਿ ਸਾਡੇ ਹਸਪਤਾਲ ਦੇ ਵਿੱਚ ਸਰਜਰੀ ਵਿਭਾਗ ਦੇ ਮੁਖੀ ਨੇ ਡਾਕਟਰ ਰਵੀ ਰੰਜਨ, ਉਹਨਾਂ ਨੇ ਦੱਸਿਆ ਕਿ ਇੱਕ ਸਾਲ ਦੇ ਵਿੱਚ ਬਵਾਸੀਰ ਜਾਂ ਇਹੋ ਜਿਹੀਆਂ ਬਿਮਾਰੀਆਂ ਜਿਵੇਂ ਫਿਸਟੂਲਾ ਵਰਗੀਆਂ, ਉਹਦੇ ਕਹਿੰਦੇ ਪੰਜ ਸੌ ਤੋਂ ਜ਼ਿਆਦਾ ਮਾਮਲੇ ਸਾਹਮਣੇ ਆਏ ਨੇ। ਤੇ ਇਹ ਜ਼ਿਆਦਾ ਮਾਮਲੇ ਸਾਹਮਣੇ ਆਉਣ ਦਾ ਕਾਰਨ ਕਹਿੰਦੇ ਸਾਡੀ ਬਦਲੀ ਹੋਈ ਵਿਗੜੀ ਹੋਈ ਜੀਵਨ ਸ਼ੈਲੀ ਹੈ, ਜਿਹਦੇ ਵਿੱਚ ਅਸੀਂ ਹੈਂ ਪਾਣੀ ਘੱਟ ਪੀ ਰਹੇ ਹਾਂ, ਜੰਕ ਫੂਡ ਵੱਧ ਖਾ ਰਹੇ ਹਾਂ ਤੇ ਬਾਹਰੀ ਬਜ਼ਾਰੀ ਚੀਜ਼ਾਂ ਵੱਧ ਖਾ ਰਹੇ ਹਾਂ। ਤੇ ਅਹਿਮ ਪਹਿਲੂ, ਅਸੀਂ ਆਪਣੇ ਪਖਾਨੇ ਦੇ ਵਿੱਚ, ਆਪਣੇ ਟਾਇਲਟ ਦੇ ਵਿੱਚ ਮੋਬਾਇਲ ਫੋਨ ਦੀ ਲੰਮੇ ਸਮੇਂ ਤੱਕ ਵਰਤੋਂ ਕਰਦੇ ਹਾਂ। ਤੇ ਉਸ ਪੋਜੀਸ਼ਨ 'ਚ ਮੋਬਾਇਲ ਦੀ ਵਰਤੋਂ ਕਰਨਾ ਤੇ ਪਹਿਲੂ ਉਹ ਕਹਿੰਦੇ ਜੀ ਇਹਦੇ ਕਾਰਨ ਬਵਾਸੀਰ ਵਰਗੇ ਰੋਗ ਵੱਧ ਰਹੇ ਨੇ, ਉਹਦੇ ਰੋਗੀ ਵੱਧ ਰਹੇ ਨੇ। ਇਹ ਪਹਿਲੂ ਗੰਭੀਰ ਹੈ। ਸੋ ਇਸ ਲਈ ਖਾਣ ਲੱਗਿਆਂ ਵੀ ਜੇ ਤੁਸੀਂ ਜਾਂ ਤੁਹਾਡਾ ਜਵਾਕ ਫੋਨ ਦੀ ਵਰਤੋਂ ਕਰਦਾ ਤਾਂ ਤੁਸੀਂ ਬੇਲੋੜਾ ਖਾਓਗੇ, ਵੱਧ ਖਾਓਗੇ, ਟੀਵੀ ਦੇਖਦੇ ਹਾਂ, ਫੋਨ ਚਲਾਉਂਦੇ ਹਾਂ। ਤੇ ਜੇ ਤੁਸੀਂ ਆਪਣੇ ਫੋਨ ਨੂੰ, ਟੀਵੀ ਨੂੰ, ਲੈਪਟਾਪ ਨੂੰ ਐ ਪਖਾਨੇ ਤੱਕ ਲੈ ਗਏ ਹੋ, ਫਿਰ ਭਾਈ ਤੁਸੀਂ ਨਵੀਂ ਬਿਮਾਰੀਆਂ ਨੂੰ ਜਨਮ ਦੇਣ ਦੀ ਤਿਆਰੀ। ਚਲੋ, ਅੱਜ ਕੱਲ੍ਹ ਆਦਤ ਹੈ ਬੰਦੇ ਕਈ, ਇਸ ਪਹਿਲੂ ਦੇ ਉੱਤੇ ਵੀ ਮੈਂ ਹੁਣ ਅਗਾਂਹ ਤੁਰਦਾ, ਇਸ ਪਹਿਲੂ ਤੇ ਵੀ ਗੱਲ ਕਰਦੇ ਕਿ ਅੱਛਾ ਜੀ ਜੇ ਇਹ ਗੱਲ ਹੈ ਤੇ ਬਾਈ ਅਸੀਂ ਛੁਟਕਾਰਾ ਚਾਹੁੰਦੇ ਹਾਂ, ਪਰ ਫੋਨ ਛੁੱਟਦਾ ਨਹੀਂ ਯਾਰ, ਬਾਈ ਕੰਮ ਹੀ ਸਾਰਾ ਹੁਣ ਫੋਨ ਤੇ ਹੈ, ਫੋਨ ਤੋਂ ਬਿਨਾਂ ਤਾਂ ਗਤੀ ਨਹੀਂ। ਆ ਲਓ ਜੀ, ਦੇਸ਼ 'ਚ, ਦੁਨੀਆ 'ਚ ਵੱਖ-ਵੱਖ ਥਾਵਾਂ ਤੇ ਕਲੱਬ ਬਣਨ ਲੱਗੇ ਨੇ, ਆਫਲਾਈਨ ਕਲੱਬ। ਲੋਕ ਪੈਸੇ ਦਿੰਦੇ ਨੇ ਫੋਨ ਤੋਂ ਨਿਜਾਤ ਪਾਉਣ ਦੇ ਲਈ।
ਲੰਡਨ ਦੇ ਵਿੱਚ ਇੱਕ ਚਰਚ 'ਚ ਡੇਢ ਸੌ ਤੋਂ ਜ਼ਿਆਦਾ ਲੋਕ ਇਕੱਠੇ ਹੋਏ, ਉਹਨਾਂ ਨੂੰ ਕਿਤਾਬਾਂ ਮਿਲੀਆਂ, ਕੈਰਮ ਬੋਰਡ ਮਿਲੇ, ਪਜ਼ਲ ਗੇਮ ਮਿਲੀਆਂ, ਪਰ ਫੋਨ ਬਾਹਰ ਜਮ੍ਹਾਂ ਹੋ ਗਿਆ। ਇੱਕ ਕਲੱਬ ਬਣਿਆ, ਮੈਂ ਦੇਖ ਰਿਹਾ ਸੀਗਾ, ਉਹ ਕਹਿੰਦੇ ਜੀ ਅਸੀਂ ਆਫਲਾਈਨ ਕਲੱਬ ਬਣਾਇਆ। ਇਹ ਬਾਹਰਲੇ ਮੁਲਕ ਦਾ ਖਬਰ ਹੈ। ਉਹ ਕਹਿੰਦੇ ਆਫਲਾਈਨ ਕਲੱਬ ਦੇ ਵਿੱਚ ਅਸੀਂ ਤੈਅ ਕੀਤਾ ਕਿ ਫੋਨ ਸੁੱਚ ਆਫ। ਉਹਦੇ ਲਈ ਬਕਾਇਦਾ ਹਜ਼ਾਰ ਹਜ਼ਾਰ ਰੁਪਈਆ ਵੀ ਦਿੰਦੇ ਨੇ ਲੋਕ, ਤੇ ਉੱਥੇ ਆ ਕੇ ਕਿਤਾਬਾਂ ਪੜ੍ਹੀਆਂ ਜਾਂਦੀਆਂ, ਉਹਦੇ ਉੱਪਰ ਚਰਚਾ ਹੁੰਦੀ ਹੈ, ਗੇਮਾਂ ਖੇਡੀਆਂ ਜਾਂਦੀਆਂ ਨੇ, ਫਿਰ ਮੈਚ ਹੁੰਦੇ ਨੇ, ਪਰ ਫੋਨ ਨਹੀਂ। ਸੋ ਲੋਕ ਫੋਨ ਤੋਂ ਛੁਟਕਾਰਾ ਪਾਉਣ ਦੇ ਲਈ ਇਸ ਬਹਾਨੇ ਨਾਲ ਥਾਵਾਂ ਤੇ ਆਉਣ ਲੱਗੇ ਨੇ। ਇੱਥੋਂ ਤੱਕ ਕਿ ਲੰਬੀ ਡਿਜੀਟਲ ਬ੍ਰੇਕ ਦੇ ਨਾਂ ਦੇ ਉੱਤੇ ਵੀ ਹੁਣ ਸੰਸਥਾਵਾਂ ਖੜੀਆਂ ਹੋ ਰਹੀਆਂ, ਜਿਹੜੀਆਂ ਕਹਿੰਦੀਆਂ ਲੌਂਗ ਡਿਜੀਟਲ ਬ੍ਰੇਕ, ਹਨਾ, ਉਹ ਵੀਕਐਂਡ ਕਹਿੰਦੇ ਆ ਨਾ, ਜਿਵੇਂ ਲੌਂਗ ਵੀਕਐਂਡ, ਉਵੇਂ ਲੌਂਗ ਕਹਿੰਦੇ ਜੀ ਡਿਜੀਟਲ ਬ੍ਰੇਕਅਪ। ਇਹ ਕਹਿੰਦੇ ਜੀ ਕਈ ਨੌਜਵਾਨ ਵੀਕਐਂਡ ਦੇ ਉੱਤੇ ਜਾਂ ਹਫਤਾ ਭਰ ਦੇ ਲਈ ਜਾਂ ਘੱਟੋ ਘੱਟ ਸ਼ੁੱਕਰ, ਸ਼ਨੀ, ਐਤਵਾਰ ਤਾਂ ਜਦੋਂ ਉਹਨਾਂ ਨੂੰ ਆਫ ਡੇ ਆ, ਛੁੱਟੀ, ਆਫਿਸ ਦਾ ਕੰਮ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਆਫਿਸ ਵੱਲੋਂ ਵੀ ਹਦਾਇਤ ਹੁੰਦੀ ਹੈ ਕਿ ਫੋਨ ਕਦੇ ਸੁੱਚ ਆਫ ਨਹੀਂ ਹੋਣਾ ਚਾਹੀਦਾ। ਮਤਲਬ ਚੌਵੀ ਘੰਟੇ ਦੇ ਇੰਪਲਾਈ ਬਣਾਤੇ ਸਿਸਟਮ ਨੇ। ਸੋ ਉਸ ਪ੍ਰਕਿਰਿਆ ਦੇ ਤਹਿਤ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ ਕਹਿੰਦੇ ਅਹਿਮ ਮੌਕੇ, ਅਹਿਮ ਦ੍ਰਿਸ਼, ਅਹਿਮ ਪਲ ਤੁਹਾਡਾ ਫੋਨ ਖਾ ਜਾਂਦਾ। ਤੁਸੀਂ ਕਈ ਵਾਰ ਕਿਤੇ ਘੁੰਮਣ ਫਿਰਨ ਜਾਂਦੇ ਹੋ, ਆਪਣੀਆਂ ਅੱਖਾਂ ਨਾਲ ਆਨੰਦ ਹੀ ਨਹੀਂ ਲੈਂਦੇ। ਤੁਸੀਂ ਕਿਸੇ ਸ਼ੋਅ 'ਚ ਜਾਂਦੇ ਹੋ, ਕਿਸੇ ਪ੍ਰੋਗਰਾਮ 'ਚ ਜਾਂਦੇ ਹੋ, ਕਿਸੇ ਇਹੋ ਜਿਹੀ ਥਾਂ 'ਤੇ ਜਾਂਦੇ ਹੋ, ਕਿਸੇ ਵਿਆਹ ਸ਼ਾਦੀ ਜਾਂਦੇ ਹੋ, ਅਸੀਂ ਉਸ ਥਾਂ ਦਾ, ਉਸ ਮੌਕੇ ਦਾ, ਉਸ ਪਲ ਦਾ ਆਨੰਦ ਹੀ ਨਹੀਂ ਲੈ ਪਾ ਰਹੇ ਆਪਣੀ ਅੱਖਾਂ ਨਾਲ, ਆਪਣੇ ਮਨ ਨਾਲ। ਅਸੀਂ ਫੋਨ 'ਚ ਰੁੱਝੇ ਹਾਂ। ਫੋਨ ਰਾਹੀਂ ਉਹਦੀ ਚਾਹੇ ਵੀਡੀਓ ਬਣਾਈਏ, ਚਾਹੇ ਫੋਨ ਤੇ ਕੁਝ ਆਪਣਾ ਦੇਖ ਰਹੀ ਹੋਈਏ। ਸੋ ਫੋਨ ਤੋਂ ਮੁਕਤੀ ਦੇ ਲਈ ਹੁਣ ਦੇਸ਼ ਭਰ 'ਚ, ਦੁਨੀਆ ਭਰ ਦੇ ਵਿੱਚ ਆਫਲਾਈਨ ਕਲੱਬਾਂ ਦਾ ਵੀ ਦੌਰ ਆ ਰਿਹਾ। ਸੋ ਆਉਂਦੇ ਦਿਨਾਂ ਵਿੱਚ ਇਹ ਤੁਹਾਡੇ ਸ਼ਹਿਰ, ਕਸਬੇ, ਮੁਹੱਲਿਆਂ 'ਚ ਵੀ ਸ਼ੁਰੂ ਹੋ ਸਕਦਾ। ਇਸ ਲਈ ਇਹ ਪਹਿਲੂ ਬਹੁਤ ਗੰਭੀਰ ਸੀ, ਮੈਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।